ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਅਜਨਾਲਾ ਦੇ ਕੋਲ ਹੋ ਰਹੀ ਰੈਲੀ ਦੇ ਬਾਹਰ ਰੰਜਿਸ਼ਨ ਕੁਝ ਵਿਅਕਤੀਆਂ ਨੇ ਰੈਲੀ ਵਿੱਚ ਸ਼ਾਮਿਲ ਹੋਣ ਲਈ ਆਏ ਇੱਕ ਨੌਜਵਾਨ ਤੇ ਗੋਲੀਆਂ ਚਲਾਈਆਂ ਅਤੇ ਤੇਜ਼ਧਾਰ ਹਥਿਆਰਾਂ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ। ਜ਼ਖਮੀ ਹੋਏ ਨੌਜਵਾਨ ਲਵਲੀ ਕੁਮਾਰ ਵਾਸੀ ਪਿੰਡ ਉਗਰ ਔਲਖ ਨੇ ਦੱਸਿਆ ਕਿ ਉਹ ਸਾਬਕਾ ਐਮਐਲਏ ਹਰਪ੍ਰਤਾਪ ਸਿੰਘ ਅਜਨਾਲਾ ਦੇ ਸੱਦੇ ਤੇ ਆਪਣੇ ਸਾਥੀਆਂ ਸਮੇਤ ਇਸ ਰੈਲੀ ਵਿੱਚ ਪੁੱਜਿਆ ਅਤੇ ਪਾਣੀ ਪੀਣ ਲਈ ਜਦ ਉਹ ਬਾਹਰ ਰੋਡ ਤੇ ਆਇਆ ਤਾਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਗੱਡੀਆਂ 'ਚ ਸਵਾਰ ਕੁਝ ਲੋਕਾਂ ਨੇ ਉਸ ਤੇ ਫਾਇਰਿੰਗ ਕੀਤੀ ਅਤੇ ਤੇਜ਼ਧਾਰ ਹਥਿਆਰਾਂ ਨਾਲ ਉਸ ਤੇ ਹਮਲਾ ਕਰ ਉਸ ਨੂੰ ਜ਼ਖਮੀ ਕਰ ਦਿੱਤਾ। ਫਾਇਰਿੰਗ ਦੌਰਾਨ ਇੱਕ ਗੋਲੀ ਉਸ ਦੀ ਬਾਂਹ ਵਿੱਚ ਲੱਗੀ। ਇਸ ਘਟਨਾ ਤੋਂ ਬਾਅਦ ਗੁਰਜੀਤ ਸਿੰਘ ਔਜਲਾ ਅਤੇ ਹਰਪ੍ਰਤਾਪ ਸਿੰਘ ਅਜਨਾਲਾ ਮੌਕੇ ਤੇ ਪੁੱਜੇ ਅਤੇ ਉਹਨਾਂ ਕਿਹਾ ਕਿ ਉਹਨਾਂ ਦੇ ਪਾਰਟੀ ਵਰਕਰਾਂ ਨਾਲ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਅਤੇ ਉਹਨਾਂ ਕਿਹਾ ਕਿ ਚੋਣ ਜ਼ਾਬਤੇ ਦੇ ਚੱਲਦਿਆਂ ਇਹ ਵਿਅਕਤੀ ਸਰੇਆਮ ਹਥਿਆਰ ਲੈ ਕੇ ਘੁੰਮਦੇ ਹਨ ਅਤੇ ਲੋਕਾਂ ਤੇ ਗੋਲੀਆਂ ਚਲਾ ਰਹੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਹਨਾਂ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਥਾਣਾ ਅਜਨਾਲਾ ਦੇ ਪੁਲਿਸ ਅਧਿਕਾਰੀ ਬਲਬੀਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜ਼ਖਮੀ ਹੋਏ ਵਿਅਕਤੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਇੱਥੇ ਔਜਲਾ ਸਾਹਿਬ ਜੀ, ਹਰ- ਹਰਪ੍ਰਤਾਪ ਸਿੰਘ ਅਜਨਾਲਾ ਜੀ ਕਹਿਣ ਦੇ ਬਾਈ ਇੱਥੇ ਆਪਾਂ ਰੈਲੀ ਦੇ ਆਪਣੇ ਵਰਕਰ ਲੈ ਕੇ ਆਏ, ਸਾਰੇ ਆਪਣੇ ਬੰਦੇ ਦਸ ਪੰਦਰਾਂ ਆ ਗਏ ਸੀ ਤੇ ਬੈਠੇ ਤੇ ਪਿਆਸ ਲੱਗੀ ਪਰ ਉਹ ਪੀਣ ਗਏ ਸਾਰੇ। ਇਹਨਾਂ ਪਹਿਲਾਂ ਗੱਡੀ ਉੱਥੇ ਖਿਲਾਰ ਛੱਡੀ, ਮੈਨੂੰ ਨਹੀਂ ਪਤਾ ਕਿਹੜੇ ਕੰਮ ਆਏ। ਇਹਨਾਂ ਲਿਆ ਕੇ ਆਉਂਦਾ ਸਾਰੇ ਇੱਕ ਨੇ ਮੇਰੇ ਫਾਇਰ ਮਾਰਿਆ, ਕਿਰਪਾਨ ਮਾਰ ਕੇ ਮੈਂ ਹੱਥ ਵੜਤਾ। ਇਹ ਮੁੰਡਾ ਵਰਿੰਦਰ ਸਿੰਘ ਸਨ of Baldev Singh ਪਿੰਡ ਉਗਰ ਔਲਖ, ਅ, ਅਮਨਦੀਪ ਸਿੰਘ ਸਨ ਬਾਜੋ ਸਿੰਘ ਪਿੰਡ ਦਧਰਾਂ, ਸਰਤਾਜ ਸਿੰਘ ਪਿੰਡ ਭੋਏ ਵਾਲੀ, ਬੰਟੀ ਸਿੰਘ ਬੰਟੀ ਕੁਮਾਰ ਪਿੰਡ ਉਗਰ ਔਲਖ, ਸੁਖਦੇਵ ਸਿੰਘ ਸਾਨੂੰ ਮਸਤਾਨ ਸਿੰਘ ਪਿੰਡ ਉਗਰ ਔਲਖ, ਬਲਦੇਵ ਸਿੰਘ ਸਾਨੂੰ ਨਿਰੰਜਨ ਸਿੰਘ। ਜਿਹੜੇ ਬੰਦੇ ਮੈਂ ਜਾਣਦਾ, ਇੱਕ ਨੇ ਆਪਣੀ ਓਡੀ ਗੱਡੀ ਸੀ, ਬਾਕੀ ਇੱਕ ਬਰੀਜਾ ਗੱਡੀ ਸੀ ਜੋ ਸਰਪੰਚ ਵਾਲੀ ਉਹ ਪਿੱਛੇ ਖਲੋਤੀ, ਉਹਦੇ 'ਚ ਬੰਦੇ ਮੈਂ ਨਹੀਂ ਜਾਂਦਾ, ਉਹਨਾਂ ਮੂੰਹ ਬੰਨਿਆ ਸੀਗਾ। ਬਾਕੀ ਸੀਸੀਟੀ ਕੈਮਰੇ ਭਾਈ ਸਭ ਕੁਝ ਆਉਣ ਡਿਆ ਜੀ।
ਇਹ ਪੁਰਾਣੀ ਵੀ ਰੰਜਿਸ਼ ਹੈ?
ਪੁਰਾਣੀ ਰੰਜਿਸ਼ ਭਾਜੀ, ਮੇਰੇ ਪਰਚਾ ਕਰਾਇਆ ਸੀ ਇਹਨਾਂ ਪਹਿਲਾਂ ਇੱਕ, ਮੈਂ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾਈ ਪਿਛਲੇ ਸੋਮਵਾਰ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ, ਨਾ ਇਹਨਾਂ ਨੂੰ ਪੁਲਿਸ ਫੜ ਰਹੀ ਆ, ਨਾ ਇਹਨਾਂ ਦੇ ਵੈਪਨ ਜਮ੍ਹਾਂ ਕੀਤੇ ਆ।
ਕੀ ਮੰਗ ਕੀ ਕਰਦੇ ਜੋ?
ਮੰਗ ਮੈਂ ਇਹੋ ਕਰਦਾ ਭਾਜੀ, ਉਹਨਾਂ ਨਜਾਇਜ਼ ਕੋਈ ਪਰਚਾ ਨਾ ਬਣਾਉਣ, ਇਹਨਾਂ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਅੱਗੇ ਵੀ ਅਰੈਸਟ ਨਹੀਂ ਕੀਤਾ ਪੁਲਿਸ ਨੇ, ਉਹਨਾਂ ਕਰਕੇ ਮੇਰੇ ਤੇ ਫੇਰ ਕੀਤਾ ਭਾਜੀ, ਅਜੇ ਤੱਕ ਅਰੈਸਟ ਨਹੀਂ ਹੋਈ, ਜ਼ਮਾਨਤ ਨਹੀਂ ਹੋਈ ਉਹਨਾਂ ਦੀ।
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ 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 ਲੋ- ਇਹ ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਕਿਰਪਾਨ ਦੋ ਉਹਨਾਂ ਦੀ ਕਿੱਥੇ ਆ?
ਆਹ ਕੋ ਕਿਰਪਾਨ ਭਾਰੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਅੱਜ ਇਨਫੋਰਮੇਸ਼ਨ ਆਈ ਆਈ ਸੀ ਕਿ ਉਹਨੇ ਨਾਲਾ ਭੱਖਾ ਹਰੀ ਸਿੰਘ ਦੇ ਲਾਗੇ ਨਾ ਇੱਕ ਪੈਲਸ ਹੈ ਐਮ ਆਰ ਪੈਲਸ, ਉੱਥੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਚੱਲ ਰਹੀ ਸੀ। ਉਹਦੇ ਬਾਹਰ-ਬਾਹਰ ਸੜਕ ਦੇ ਉੱਤੇ ਇੱਕ ਝਗੜਾ ਆਇਆ, ਪਤਾ ਲੱਗਿਆ ਵੀ ਕਿਸੇ ਨੇ ਗੋਲੀਆਂ ਚਲਾਈਆਂ। ਲਵਲੀ ਨਾਂ ਦਾ ਮੁੰਡਾ ਵਾ ਜਿਹੜਾ ਕਹਿੰਦਾ ਵੀ ਮੇਰੇ ਗੋਲੀਆਂ ਮਾਰ ਕੇ ਗਏ ਆ। ਉਹਨਾਂ ਚਾਰ ਬੰਦੇ ਲਿਖਾਏ ਆ। ਜੋ ਕਾਰਵਾਈ ਅਮਲ 'ਚ ਜੋ ਕਾਰਵਾਈ ਹੋਊਗੀ, ਬਣਦੀ ਕਾਰਵਾਈ ਕੀਤੀ ਜਾਏਗੀ।